ਨੇ ਤਰਸ ਕੀਤਾ ਹੈ ਤੇ ਤੂੰ ਹੋਰ ਕਿਸੇ ਤੇ ਜੇ ਤਰਸ ਨਹੀਂ ਕਰ ਸਕਦਾ, ਕਮ ਸੇ ਕਮ ਤੂੰ ਆਪਣੇ ਉੱਤੇ ਤਾਂ ਤਰਸ ਕਰ। ਆਪਣੇ ਉੱਤੇ, ਦੂਸਰਿਆਂ ਜੀਵਾਂ ਦੇ ਉੱਤੇ ਤਰਸ ਕਰਨਾ ਬਣਦਾ ਹੈ, ਪਰ ਜੇ ਤੂੰ ਉਧਰੋਂ ਵੇਲ ਨਹੀਂ ਤੈਨੂੰ ਮਿਲਦਾ, ਤੂੰ ਕਿਸੇ ਦੂਸਰੇ ਤੇ ਤਰਸ ਨਹੀਂ ਕਰ ਸਕਦਾ, ਤੇ ਕਮ ਸੇ ਕਮ ਤੂੰ ਆਪਣੇ ਆਪ ਤੇ ਤਾਂ ਤਰਸ ਕਰ। ਆਪਣੇ ਆਪ ਦੇ ਜਨਮਾਂ ਜਨਮਾਂ ਦੇ ਕੀਤੇ ਗੁਨਾਹਾਂ ਦੀ ਮਾਫੀ ਮੰਗ ਲਾ। ਇਹ ਆ ਗੱਲ ਆਖ ਦੇ ਕਿ ਮੈਂ ਤੈਨੂੰ ਵਾਹਿਗੁਰੂ ਜੀ ਬਾਣੀ ਦੇ ਵਿੱਚੋਂ ਪੜ੍ਹ ਕੇ, ਬਾਣੀ ਦੇ ਵਿੱਚੋਂ ਸੁਣ ਕੇ ਇੱਕ ਰਾਹ ਲੱਭਾ ਏ। ਤੂੰ ਏਡਾ ਵੱਡਾ ਸਮਰੱਥ ਦਾਤਾ ਏ, ਇੰਨੀ ਸਮਰੱਥਾ ਰੱਖਣ ਵਾਲਾ ਏ ਕਿ ਤੂੰ ਪੱਥਰਾਂ ਨੂੰ ਤਾਰ ਦਿੰਨਾ ਏ। ਬਸ ਇਹੀ ਤੇਰੇ ਵਾਸਤੇ ਤੇਰੇ ਵੱਲੋਂ ਤਰਸ ਹੋਵੇਗਾ। ਤੂੰ ਬਾਣੀ ਸੁਣਿਆ ਕਰ, ਬਾਣੀ ਨੂੰ ਆਪ ਵਿਚਾਰਿਆ ਕਰ, ਬਾਣੀ ਦਾ ਸਿਮਰਨ ਨਾਮ ਅਭਿਆਸ ਕਰਿਆ ਕਰ। ਤੇਰੀ ਇੱਕ ਗਿਆਨ ਵਾਲੀ, ਜਿਸ ਗਿਆਨ ਨੂੰ ਗੁਰੂ ਦੇ ਸ਼ਬਦ ਨੇ ਪ੍ਰਕਾਸ਼ ਕਰਨਾ ਹੈ, ਉਹ ਗੁਰਬਾਣੀ ਦੇ ਨਾਲ ਜੁੜ ਕੇ ਤੇਰੀ ਗਿਆਨ ਵਾਲੀ ਅੱਖ ਖੁੱਲ ਜਾਵੇ ਕਿ ਤੂੰ ਆਪਣੇ ਆਪ ਤੇ ਦਇਆਵਾਨ ਹੋ ਜਾ। ਬੜੇ ਬੜੇ ਦਾਨੀ ਜਗਤ ਦੇ ਅੰਦਰ ਆਏ, ਬੜਿਆਂ ਡਿੱਗਿਆਂ ਦੀ ਬਾਂਹ ਫੜ ਕੇ ਪੈਰਾਂ ਸਿਰ ਕੀਤਾ, ਪਰ ਮੁਬਾਰਕ ਹੈ ਉਹਨਾਂ ਦੇ ਜੀਵਨ ਨੂੰ, ਪਰ ਉਹ ਵੀ ਲੋਕ ਆਪਣੇ ਆਪ ਦੀ ਪਛਾਣ ਨਾ ਕਰ ਸਕੇ, ਦੁਨੀਆ ਵਿੱਚ ਨਾਮ ਨਾ ਖੱਟਿਆ। ਭਲਿਆ ਜੇ ਤੇਰੇ ਕੋਲ ਦਾਨ ਦੇਣ ਜੋਗਾ ਧਨ ਨਹੀਂ ਹੈਗਾ ਤੇ ਤੂੰ ਨਾਮ ਜਪ ਕੇ ਆਪਣੇ ਤੇ ਤਰਸ ਕਰ ਲਾ। ਜਨਮਾਂ ਜਨਮਾਂ ਦਾ ਤੂੰ ਭੁੱਖਾ ਕੁਰਾਹੇ ਪਿਆ ਠੇਡੇ ਖਾਂਦਾ ਫਿਰਦਾ ਹੈ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਲੇਖੇ ਲਾਲਾ, ਜੇ ਮੈਨੂੰ ਇਹ ਮੁਬਾਰਕ ਜੀਵਨ ਮਿਲਿਆ ਹੈ ਤੇ ਆਪਾਂ ਇਹ ਮੁਬਾਰਕ ਜੀਵਨ ਗੁਰੂ ਨੂੰ ਸਮਰਪਿਤ ਵਾਹਿਗੁਰੂ ਦੇ ਨਾਲ ਜੁੜ ਕੇ ਵਾਹਿਗੁਰੂ ਦਾ ਸਿਮਰਨ ਕਰਕੇ ਕਰ ਸਕਦੇ ਹਾਂ। ਜਿਉ ਜਲ ਮੈਂ ਜਲ ਆਏ ਖਟਰਨਾ ਤੇ ਜੋਤੀ ਸੰਗ ਜੋਤ ਸਮਾਨਾ। ਆਓ ਗੁਰੂ ਦੇ ਗੁੱਝੇ ਇਸ ਨਾਮ ਰਤਨ ਭੇਦ ਨੂੰ ਖੋਲ ਕੇ ਜੀਵਨ ਵਿੱਚ ਰੱਖ ਲਈਏ। ਇਹੀ ਤਰਸ ਸਾਡੇ ਵਾਸਤੇ ਸਾਡਾ ਆਪਣਾ ਆਪਣੇ ਤੇ ਪਰਉਪਕਾਰ ਹੋਵੇਗਾ। ਪਾਤਸ਼ਾਹ ਜੀ ਦੇ ਪਾਵਨ ਬੋਲ ਅੱਜ ਦੇ ਚੱਲ ਰਹੀ ਲੜੀਵਾਰ ਕਥਾ ਵਿਚਾਰ ਦੇ ਵਿੱਚੋਂ, ਜਿਸ ਬਾਣੀ ਨੂੰ ਆਪਾਂ ਸਰਵਣ ਕੀਤਾ ਹੈ ਮੁੱਖ ਵਾਕ ਦੇ ਰੂਪ ਵਿੱਚ। ਇਹ ਬਾਣੀ ਅੰਕਿਤ ਹੈ, ਸੁਭਾਏਮਾਨ ਹੈ ਚਾਰ ਸੌ ਪੈਂਤੀ ਅੰਗ ਤੇ। ਰਾਗ ਆਸਾ ਦੇ ਵਿੱਚ ਇਹ ਬਾਣੀ ਹੈ। ਮਹੱਲਾ ਪਹਿਲਾ, ਗੁਰੂ ਨਾਨਕ ਸਾਹਿਬ ਜੀ ਦੇ ਪਿਆਰੇ ਮੁਖ ਚੋਂ ਇਹ ਪਿਆਰੇ ਬੋਲ ਆਪਾਂ ਨੇ ਅੱਜ ਸਰਵਣ ਕੀਤੇ ਨੇ। ਸ਼ੰਤ, ਸ਼ੰਤ ਦਾ ਅਰਥ ਗੀਤ, ਗਾਉਣ ਵਾਲਾ, ਸੁਰ ਤਾਲ ਵਾਲਾ, ਸੁਰ ਤਾਲ ਦੇ ਨਾਲ ਘਰ ਪਹਿਲੇ ਵਿੱਚ ਇਸ ਨੂੰ ਗਾਇਆ ਜਾਂਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਸਾਰੇ ਕੁਛ ਦੀ ਪ੍ਰਾਪਤੀ ਪ੍ਰਭੂ ਦਾ ਮਲਾਪ ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦਾ। ਜਿਨ੍ਹਾਂ ਜੀਵਾਂ ਤੇ ਹੁੰਦਾ ਹੈ ਉਹਨਾਂ ਤੇ ਵਾਹਿਗੁਰੂ ਜੀ ਦੀ ਕਿਰਪਾ ਵਰਸਦੀ ਹੈ। ਰਾਗ ਆਸਾ ਮਹੱਲਾ ਪਹਿਲਾ, ਸ਼ੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰੂ ਜੀ ਦੇ ਪਿਆਰ ਵਿੱਚੋਂ ਦਇਆ ਕਰਨ ਵਾਲੇ ਪਿਆਰ ਦੇ ਰੂਪ ਵਿੱਚ ਨਿਕਲੇ ਬੋਲਾਂ ਨੂੰ ਅਸੀਂ ਅੱਜ ਇਸ ਤਰ੍ਹਾਂ ਵਿਚਾਰਾਂਗੇ ਕਿ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਉਹ ਸੱਤ ਹੈ, ਉਹ ਸੱਤੇ ਸਰੂਪ ਜਿਹਦੇ ਉੱਤੇ ਕਿਰਪਾ ਕਰਦਾ ਹੈ ਉਸ ਨੂੰ ਆਪਣੇ ਜੀਵਨ ਨੂੰ ਸੰਭਾਲਣ ਦੀ ਸੋਝੀ ਪੈ ਜਾਂਦੀ ਹੈ। ਜਦੋਂ ਸੋਝੀ ਪੈਂਦੀ ਹੈ ਤੇ ਉਦੋਂ ਅੱਗੇ ਉਸ ਨੂੰ ਰਸਤੇ ਤੇ ਚੱਲਣ ਦਾ ਢੰਗ ਮਿਲ ਜਾਂਦਾ ਹੈ, ਸਮਾਂ ਮਿਲ ਜਾਂਦਾ ਹੈ, ਉਹ ਸੰਭਲ ਜਾਂਦਾ ਹੈ। ਛਾਤੀ ਸ਼ੀਤਲ ਮਨ ਸੁਖੀ ਸੰਤ ਗੋਬਿੰਦ ਗੁਣ ਗਾਏ, ਐਸੀ ਕਿਰਪਾ ਕਰੋ ਪ੍ਰਭ ਨਾਨਕ ਦਾਸ ਦਸਾਏ। ਸ਼ੰਤ, ਸ਼ੰਤ ਦੇ ਅਰਥ ਬਾਣੀ ਆਪਣੇ ਅਰਥ ਆਪ ਹੀ ਕਰਕੇ ਸਾਨੂੰ ਦੱਸਦੀ ਹੈ। ਐਸੇ ਗੀਤ ਨੂੰ ਹੇ ਵਾਹਿਗੁਰੂ ਗਾ, ਜਿਹਦੇ ਨਾਲ ਮੇਰੀ ਤਪਦੀ ਛਾਤੀ ਭਾਵ ਕੇ ਹਿਰਦਾ ਜਿਹੜਾ ਹੈ ਉਹ ਸ਼ਾਂਤ ਹੋ ਜਾਵੇ। ਐਸੇ ਰਾਗ ਵਿੱਚ, ਐਸੀ ਸੁਰ ਵਿੱਚ ਗਾ। ਹੇ ਨਾਨਕ ਇਹ ਗੱਲ ਆਖ ਕਿ ਐਸੀ ਕਿਰਪਾ ਕਰੋ ਪ੍ਰਭ ਨਾਨਕ ਦਾਸ ਦਸਾਏ, ਮੈਂ ਤੇਰੇ ਦਾਸਾਂ ਦਾ ਦਾਸ ਬਣ ਕਰਕੇ ਇਸ ਜੀਵਨ ਦੀ ਸੋਝੀ ਪ੍ਰਾਪਤ ਕਰ ਲਵਾਂ, ਇਸ ਜੀਵਨ ਲਕਸ਼ ਨੂੰ ਮੈਂ ਸੋਹਣਾ ਬਣਾ ਲਵਾਂ।